ਧੰਨਵਾਦ ਕਰਨਾ ਸਾਰੇ ਪੱਤਰਕਾਰ ਫੋਟੋਗ੍ਰਾਫਰ ਇਲੈਕਟ੍ਰੋਨਿਕ ਮੀਡੀਆ ਦੇ ਸਾਰੇ ਸਤਿਕਾਰਯੋਗ ਸਜਨਾ ਦਾ ਜਿਹੜੇ ਸਾਡੇ ਸ਼ੋਭੇ ਇਸ ਨੇਹ ਤੇ ਪਹੁੰਚ ਕੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਐਸੀ ਰਿੰਗ ਪੰਜਾਬ ਦੇ ਪ੍ਰਧਾਨ ਵਾਈਸ ਪ੍ਰਧਾਨ ਕੈਂਟ ਸਾਹਿਬ ਪਰਮਜੀਤ ਸਿੰਘ ਜੀ ਕੈਂਟ ਜੋ ਵਿਕਸਿਤ ਭਾਰਤ ਜੀ ਰਾਮ ਜੀ ਜਿਹੜੀ ਸਕੀਮ ਹੈ ਕੇਂਦਰ ਸਰਕਾਰ ਲੈ ਕੇ ਆਈ ਹੈ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਨਰੇਗਾ ਸੀ ਉਹਦੇ ਵਿੱਚ ਬਹੁਤ ਖਾਮੀਆਂ ਸੀ ਗਰੀਬਾਂ ਦਾ ਪੈਸਾ ਮਰ ਰਿਹਾ ਸੀ ਮਜ਼ਦੂਰਾਂ ਨੂੰ ਪੈਸੇ ਨਹੀਂ ਮਿਲਦੇ ਸੀ ਔਰ ਉਹ ਜਿਹੜੀਆਂ ਖਾਮੀਆਂ ਨੂੰ ਦੂਰ ਕਰਕੇ ਨਵੀਂ ਜਿਹੜੀ ਵਿਕਸਿਤ ਭਾਰਤ ਜੀ ਦੀ ਸਕੀਮ ਲੈ ਕੇ ਆਂਦੀ ਹੈ ਉਸ ਸੰਬੰਧ ਦੇ ਵਿੱਚ ਪੂਰੀ ਜਿਹੜੀ ਹੈਗੀ ਹੈ ਸਾਡੀ ਸਰਕਾਰ ਦਾ ਮੋਦੀ ਸਰਕਾਰ ਦਾ ਵਿਜਨ ਹੈ ਭਾਰਤੀ ਜਨਤਾ ਪਾਰਟੀ ਦਾ ਵਿਜਨ ਉਹਦੇ ਬਾਰੇ ਦੇ ਵਿੱਚ ਪੰਗੀ ਸਿੰਘ ਜੀ ਕਹਤ ਤੁਹਾਨੂੰ ਸਾਰੇ ਨੂੰ ਵਿਸਥਾਰਪੂਰਵਕ ਉਹਦਾ ਜਿਹੜਾ ਹੈ ਦੱਸਾਂ ਮੈਂ ਬੇਨਤੀ ਕਰਾਂਗਾ ਗੱਲ ਕਰਾਂ ਸਤਿ ਸ਼੍ਰੀ ਅਕਾਲ ਜੀ ਸਾਡੇ ਨਾਲ ਜੋ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਸ਼ੁਭਜਨਜੀ ਸਿੰਘਲਾ ਉਹਨਾਂ ਦੇ ਨਾਲ ਹੋਰ ਪਾਰਟੀ ਦੇ ਜਿਹੜੇ ਸੀਨੀਅਰ ਨੇਤਾ ਨੇ ਉਹ ਮੌਜੂਦ ਨੇ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਅੱਜ ਜੋ ਅਸੀਂ ਬਟਿੰਡਾ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪੰਜਾਬ ਦੇ ਵੱਖੋ ਵੱਖਰੀ ਸ਼ਹਿਰਾਂ ਦੇ ਵਿੱਚ ਅੱਜ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਜੋ ਪਿਛਲੇ ਦਿਨੀ ਕੇਂਦਰ ਸਰਕਾਰ ਵੱਲੋਂ ਨਵਾਂ ਜਿਹੜਾ ਕਾਨੂੰਨ ਹੈ ਵਿਕਸਿਤ ਭਾਰਤ ਆਜੀਬਕਾ ਰੋਜ਼ਗਾਰ ਮਿਸ਼ਨ ਹੈ ਜਿਹੜਾ ਗ੍ਰਾਮੀਨ ਉਸ ਦੇ ਰਿਲੇਟਿਡ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਜਿਹੜੇ ਨੇ ਉਹ ਪੈਦਾ ਕੀਤੇ ਗਏ ਨੇ ਔਰ ਰਾਜਨੀਤਿਕ ਪਾਰਟੀਆਂ ਕੋਲ ਕੋਈ ਅਜੰਡਾ ਨਹੀਂ ਜਦੋਂ ਵਿਕਸਿਤ ਭਾਰਤ ਦੀ ਕੋਈ ਗੱਲ ਹੁੰਦੀ ਹੈ ਉਸ ਦਾ ਵਿਰੋਧ ਕਰਨ ਦਾ ਉਹਨਾਂ ਨੇ ਮਨ ਬਣਾਇਆ ਹੋਇਆ ਹੈ ਔਰ ਅਸੀਂ ਉਸ ਦੇ ਪ੍ਰਤੀ ਜੋ ਲੋਕਾਂ ਦੇ ਵਿੱਚ ਭਰਮ ਭੁਲੇਖੇ ਨੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹ ਲਗਾਤਾਰ ਆਪਣੇ ਜਿਹੜੇ ਮਨਸੂਬੇ ਨੇ ਅਸੀਂ ਉਹਨਾਂ ਦੇ ਉਹ ਕਾਮਯਾਬ ਨਹੀਂ ਹੋਣ ਦੇਵਾਂਗੇ ਮਨਰੇਗਾ ਜਿਹੜੀ ਹੈ ਉਹ ਦਿਹਾਤ ਦੇ ਜਿਹੜੇ ਪਿੰਡ ਨੇ ਲਗਭਗ ਆਪਣੇ 13000 ਤੋਂ ਵੱਧ ਪਿੰਡ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਵਿੱਚ ਮਨਰੇਗਾ ਜਿਹੜੀ ਹੈ ਉਹ ਸਕੀਮ ਨੂੰ ਲਾਗੂ ਕੀਤਾ ਗਿਆ ਸੀ ਉਸ ਸਕੀਮ ਦੇ ਵਿੱਚ ਜਿਹੜੀਆਂ ਅਸੀਂ ਪਿਛਲੇ ਸਮੇਂ ਦੌਰਾਨ ਜਦੋਂ ਇਹਨਾਂ ਦੀ ਕੋਕੜ ਪੜਤਾਲ ਕੀਤੀ ਜਾਂ ਮਨਰੇਗਾ ਦੇ ਨਾਲ ਜੁੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਆਪਣੀਆਂ ਜਿਹੜੀਆਂ ਸ਼ਿਕਾਇਤਾਂ ਲਿਖਤੀ ਰੂਪ ਦੇ ਵਿੱਚ ਦਿੱਤੀਆਂ ਕਿ ਉਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਬੇਨਿਯਮੀਆਂ ਪਾਈਆਂ ਗਈਆਂ ਜਿਹੜੇ ਘਟਾਲੇ ਨੇ ਉਹ ਸਾਹਮਣੇ ਆਏ ਨੇ ਔਰ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਨੇ ਪਿਛਲੇ ਦਿਨੀ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਉਸ ਸੈਸ਼ਨ ਦੇ ਵਿੱਚ ਜੋ ਮਨਰੇਗਾ ਨੂੰ ਰਿਪਲੇਸ ਕਰਕੇ ਵਿਕਸਿਤ ਭਾਰਕ ਰੋਜ਼ਗਾਰ ਆਜੀਬਾ ਦਾ ਗ੍ਰਾਮੀਣ 2025 ਐਕਟ ਹੈ ਜਿਹੜਾ ਜੀ RAM JI ਜੀ ਦੇ ਤਹਿਤ ਜਿਆਦਾ ਪਪੂਲਰ ਹੋਇਆ ਉਸ ਦਾ ਵਿਰੋਧ ਕੀਤਾ ਲੇਕਿਨ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਪਿਛਲੇ 3 ਸਾਲਾਂ ਦੇ ਵਿੱਚ ਜਿਹੜੇ ਗਰੰਟੀ ਰੋਜ਼ਗਾਰ ਦੀ ਪਿੰਡਾਂ ਦੇ ਵਿੱਚ ਕੰਮ ਕਰਨ ਵਾਲੇ ਮਨਰੇਗਾ ਮਜ਼ਦੂਰ ਨੇ ਉਹਨਾਂ ਨੂੰ ਕਿਉਂ ਨਹੀਂ ਦਿੱਤਾ ਰੋਜ਼ਗਾਰ ਦਿੱਤਾ ਔਰ ਰੋਜ਼ਗਾਰ ਨਹੀਂ ਦਿੱਤਾ ਤਾਂ ਫਿਰ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਮਹਿੰਗਾਈ ਪੱਤਾ ਗੁਜ਼ਾਰੇ ਦਾ ਜਿਹੜਾ ਪੱਤਾ ਜੋ ਐਕਟ ਵਿੱਚ ਲਿਖਿਆ ਉਸ ਐਕਟ ਦੇ ਵਿੱਚ ਦੇਣਾ ਚਾਹੀਦਾ ਸੀਗਾ ਲੇਕਿਨ ਉਹ ਨਹੀਂ ਦਿੱਤਾ ਔਰ ਪਿਛਲੇ ਸਮੇਂ ਦੌਰਾਨ ਜਿਹੜੀਆਂ ਬੇਨੀਮੀਆਂ ਪਾਈਆਂ ਗਿਆ ਸੋਸ਼ਲ ਆਡਿਟ ਜਿਹੜਾ ਕਰਨਾ ਸੀਗਾ ਉਹ ਸੋਸ਼ਲ ਆਡਿਟ ਨਹੀਂ ਕੀਤਾ ਉਹਦੇ ਵਿੱਚ ਜਿੰਨਾ ਸੋਸ਼ਲ ਆਡਿਟ ਕੀਤਾ ਗਿਆ ਉਹਦੇ ਵਿੱਚ 3000 ਤੋਂ ਵੱਧ ਪਿੰਡਾਂ ਦੇ ਵਿੱਚ ਬੇਨੀਮੀਆਂ ਪਾਈਆਂ ਗਈਆਂ ਕੀ ਰੁਜ਼ਗਾਰ ਨਹੀਂ ਦਿੱਤਾ ਉਹਦੇ ਵਿੱਚ ਇਹਨਾਂ ਦੇ ਜਿਹੜੇ ਵਿਧਾਇਕ ਨੇ ਇਹਨਾਂ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੀ ਜਿਹੜੀ ਸਮੂਲੀਅਤ ਹੈ ਉਹ ਸਪਸ਼ਟ ਜਿਹੜੀ ਆ ਉਹ ਨਜ਼ਰ ਆਈ ਔਰ ਜਦੋਂ ਤੁਸੀਂ ਇਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਜੋ ਮਨਰੇਗਾ ਦੇ ਤਹਿਤ ਕੰਮ ਦੇਣਾ ਚਾਹੀਦਾ ਸੀਗਾ ਉਹ ਕੰਮ ਨਹੀਂ ਦਿੱਤਾ ਜੇ ਕੰਮ ਦਿੱਤਾ ਤਾਂ ਉਹਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਬੇਨੀਮੀਆਂ ਪਾਈਆਂ ਗਈਆਂ ਔਰ ਉਹਨਾਂ ਦੇ ਬਾਰੇ ਇਹਨਾਂ ਨੇ ਕੋਈ ਸਮਵਧ ਜਿਹੜੀ ਆ ਉਹ ਜਾਂਚ ਨਹੀਂ ਕਰਾਰੇ ਔਰ ਉਸ ਬਾਰੇ ਦੇ ਵਿੱਚ ਚੁੱਪਨੇ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਮੌਨ ਧਾਰ ਲਿਆ ਔਰ ਸਿਰਫ ਤੇ ਸਿਰਫ ਜੋ ਨਮਾ ਰਿਪਲੇਸ ਹੋ ਕੇ ਐਕਟ ਬਣਿਆ ਉਸ ਦੀ ਵਿਰੋਧਤਾ ਕਰਨੀ ਸ਼ੁਰੂ ਕਰ ਦਿੱਤੀ ਪਿੰਡਾਂ ਦੇ ਵਿੱਚ ਇਹਨਾਂ ਨੇ ਜਿਹੜਾ ਪੰਚਾਇਤਾਂ ਨੂੰ ਕੇਂਦਰ ਸਰਕਾਰ ਵੱਲੋਂ ਆਤਮ ਨਿਰਪੱਖ ਬਣਾਉਣ ਦੇ ਲਈ ਲਗਭਗ ਸਵਾ 300 ਕਰੋੜ ਰੁਪਏ ਤੋਂ ਵੱਧ ਕੇਂਦਰ ਸਰਕਾਰ ਦੀ ਕਿਸ਼ਤਾਈਤੀ ਪਿਛਲੇ ਮਹੀਨੇ ਉਸ ਕਿਸ਼ਤ ਨੂੰ ਇਹ ਦਿਖਾਇਆ ਗਿਆ ਜੋ ਆਪਣੇ ਫਾਈਨਾਂਸ ਮਿਨਿਸਟਰ ਨੇ ਹਰਪਾਲ ਸਿੰਘ ਜੀ ਚੀਮਾ ਕਹਿੰਦੇ ਕਿ ਇਹ ਸਾਡੇ ਵੱਲੋਂ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਦਾ ਜਿਹੜਾ ਇਜਲਾਸ ਸਦਕੇ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਕਰਾ ਕੇ ਦੇਗੀ ਲੇਕਿਨ ਉਹ ਸਵਾ 300 ਕਰੋੜ ਰੁਪਏ ਦਾ ਫੰਡ ਵੀ ਪੰਚਾਇਤਾਂ ਲਈ ਆਇਆ ਉਹ ਆਪਣਾ ਦਿਖਾਉਣ ਦੀ ਕੋਸ਼ਿਸ਼ ਕੀਤੀ ਔਰ ਪਿੰਡਾਂ ਦੇ ਵਿੱਚ ਉਸ ਫੰਡ ਦੀ ਵਰਤੋਂ ਕਰਨ ਦੇ ਨਾਲ ਉਹਨਾਂ ਨੇ ਇਹ ਗੱਲ ਕਿਹਾ ਕਿ ਤੁਸੀਂ ਕੇਂਦਰ ਸਰਕਾਰ ਦੀ ਜਿਹੜੀ ਸਕੀਮ ਹੈ ਜੀ ਰਾਮ ਜੀ ਉਹਦੇ ਉਹਦੀ ਮੁਖਾਲਫਤ ਕਰੋ ਤੁਹਾਡੇ ਵੀ ਇੱਕ ਪਿੰਡ ਹੈ ਉਹਰੇ ਉਹਦੇ ਵਿੱਚ ਵੱਲੋਂ ਪਿੰਡ ਹੈ ਮੇਰੇ ਖਿਆਲ ਉਸ ਦੇ ਵਿੱਚ ਕੋਈ ਮਤਾ ਵਗੈਰਾ ਪਾਇਆ ਉੱਥੇ ਪ੍ਰੈਜ਼ੈਂਸ ਰਹੀ ਡਿਪਟੀ ਕਮਿਸ਼ਨਰ ਦੀ ਕਿਉਂ ਸਰਕਾਰੀ ਮਸ਼ੀਨਰੀ ਦਾ ਵੀ ਉਹ ਦੁਰਉਪਯੋਗ ਕਰ ਰਹੇ ਨੇ ਲੇਕਿਨ ਪਾਰਟੀ ਜਿਹੜੀ ਹੈ ਇਸ دی ਉਹ ਨਿੰਦਾ ਕਰਦੀ ਐ ਔਰ ਅਸੀਂ ਇਹ ਚਾਹੁੰਨੇ ਆ ਕਿ ਭਗਵੰਤ ਸਿੰਘ ਜੀ ਮਾਨ ਸਮਵਤ ਉਹਦੀ ਜਾਂਚ ਕਰਾਉਣ ਪਿੰਡਾਂ ਦੇ ਵਿੱਚ ਜਿੱਥੇ ਮਨਰੇਗਾ ਦਾ ਕੰਮ ਕੀਤਾ ਗਿਆ ਉਸ ਮਨਰੇਗਾ ਦੇ ਕੰਮ ਦਾ ਜਿਹੜਾ ਉਲੰਘਣ ਕਰਨ ਉਹਦੀ ਇਨਵੈਸਟੀਗੇਸ਼ਨ ਕਰਾਉਣ ਉਹਦੀ ਜਾਂਚ ਪੜਤਾਲ ਕਰਾਉਣ ਔਰ ਜਿਹੜੇ ਇਹਨਾਂ ਦੇ ਵਿਧਾਇਕ ਨੇ ਜਾਂ ਐਮਪੀ ਨੇ ਸ਼ਹਿਰ ਦੇ ਉੱਤੇ ਪੰਚਾਇਤਾਂ ਨੇ ਗਵਨ ਕੀਤੇ ਨੇ ਮਜ਼ਦੂਰਾਂ ਨੂੰ ਉਹਨਾਂ ਦੇ ਹੱਕਾਂ ਤੋਂ ਵਾਂਝੇ ਰੱਖਿਆ ਉਹਨਾਂ ਦੇ ਖਿਲਾਫ ਜਿਹੜੀ ਐ ਪ੍ਰੋਵੈਂਸ਼ਨ ਆਫ ਐਟ੍ਰੋਸਿਟੀ ਐਕਟ 89 ਹੈ ਜਿਹੜਾ ਅਨੁਸੂਚੀ ਜਾਤੀ ਅਤਿਆਚਾਰ ਰੋਕੂ ਐਕਟ ਦੇ ਵਿੱਚ ਕਲੌਜ਼ ਹੈ ਉਸ ਕਲੌਜ਼ ਦੇ ਅਧੀਨ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਜੋ ਮਨਰੇਗਾ ਐਕਟ ਦੀ ਆਰਟੀਕਲ 25 ਹੈ ਉਹ ਕਹਿੰਦਾ ਕਿ ਅਗਰ ਤੁਸੀਂ ਇਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਧੋਖਾਧੜੀ ਕਰ ਦਿਓ ਇਹਨਾਂ ਦੇ ਨਾਲ ਠੱਗੀ ਮਾਰ ਦਿਓ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਅੱਜ ਤੱਕ ਤੁਸੀਂ ਸਾਡੇ ਸਾਰੇ ਦੇਖ ਰਹੇ ਹੋ ਕਿ ਅੱਜ 4 ਸਾਲ ਹੋਣ ਵਾਲੇ ਨੇ ਮਾਰਚ ਵਿੱਚ ਭਗਵੰਦ ਮਾਨ ਦੀ ਸਰਕਾਰ ਨੂੰ 4 ਸਾਲ ਹੋ ਜਾਣਗੇ 4 ਸਾਲਾਂ ਚ ਤੁਸੀਂ ਦੇਖ ਲਓ ਕਿ ਇਹਨਾਂ ਨੇ ਕੋਈ ਪਿੰਡਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਾਂਚ ਪੜਤਾਲ ਕਰਾਈ ਗਈ ਹੋਵੇ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈ ਇਹਨਾਂ ਨੇ ਉਹਨਾਂ ਦੀ ਜਿਹੜੀ ਹੈ ਮਾਲੀ ਸਹਾਇਤਾ ਕੀਤੀ ਹੋਵੇ ਜਦੋਂ ਬੇਰੁਜ਼ਗਾਰੀ ਭੱਤਾ ਦੇਣਾ 100 ਦਿਨ ਦਾ ਰੁਜ਼ਗਾਰ ਤੁਸੀਂ ਨਹੀਂ ਦਿੱਤਾ ਬੇਰੁਜ਼ਗਾਰੀ ਭੱਤਾ ਤੁਸੀਂ ਨਹੀਂ ਦਿੱਤਾ ਉਲਟਾ ਜਿਹੜੇ ਫੰਡ ਕੇਂਦਰ ਸਰਕਾਰ ਵੱਲੋਂ ਮਨਰੇਗਾ ਦੇ ਤਹਿਤ ਆਏ ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਤੁਸੀਂ ਗਵਨ ਕੀਤਾ ਤੁਸੀਂ ਯਾਦ ਹੋਊਗਾ ਕਿ ਪਿੱਛੇ ਦੇ ਕੁਝ ਸਮੇਂ ਦੌਰਾਨ ਜਿਹੜੇ ਵਿਧਾਇਕ ਨੂੰ ਫੜੇ ਵੀ ਗਏ ਕਿ ਤੂੰ ਜੋ ਪਿੰਡ ਦਾ ਕੰਮ ਕਰਾਉਣਾ ਤਾਂ ਸਾਨੂੰ ਪੈਸੇ ਦਿਓ ਤਾਂ ਤੁਹਾਨੂੰ ਇਹਨਾਂ ਫੰਡ ਅਲਾਟ ਕਰ ਦਿੱਤਾ ਜਾਏਗਾ ਲੇਕਿਨ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ ਅਸੀਂ ਭਾਰਤੀ ਜਨਤਾ ਪਾਰਟੀ ਇਸ ਇਹ ਗੱਲ ਚਾਹੁੰਦੀ ਹੈ ਕਿ ਜੋ ਆਮ ਆਦਮੀ ਪਾਰਟੀ ਦਾ ਜਿਹੜਾ ਚਿਹਰਾ ਮੋਹਰਾ ਉਹ ਲੋਕਾਂ ਦੇ ਸਾਹਮਣੇ ਆ ਗਿਆ ਇਸ ਸਕੀਮ ਦੇ ਵਿੱਚ ਲਗਭਗ 43% ਔਰਤਾਂ ਦੀ ਹਿੱਸੇਦਾਰੀ ਰਹਿੰਦੀ ਹੈ ਜੋ ਮਨਰੇਗਾ ਹੈ ਇਸ ਮਨਰੇਗਾ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਲਗਭਗ 62% ਤੋਂ ਵੱਧ ਦੀ ਪਾਪੂਲੇਸ਼ਨ ਹੈ ਸਾਡੇ ਪੰਜਾਬ ਦੇ ਵਿੱਚ ਔਰ ਉਹਨਾਂ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹਨਾਂ ਦੇ ਜਿਹੜੇ ਵਿਕਾਸ ਦੇ ਕੰਮ ਨੇ ਉਹਨਾਂ ਨੂੰ ਖੜੋਤ ਲੈ ਕੇ ਆਉਣ ਦੇ ਲਈ ਇਹ ਜਿਹੜੀ ਹੈ ਸਰਕਾਰ ਆਖਰੀ ਸਾਲ ਰਹਿ ਗਿਆ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੋਣ ਚ ਉਹਦੇ ਲਈ ਇਸ ਤਰ੍ਹਾਂ ਦੇ ਇਹ ਹਤਕੰਡੇ ਅਪਣਾਏ ਜਾ ਰਹੇ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਹਰਪਾਲ ਸਿੰਘ ਜੀ ਚੀਮਾ ਜੋ ਫਾਈਨਾਂਸ ਮਿਨਿਸਟਰ ਨੇ ਉਹ ਅਜ਼ੂ ਉਲ ਫਜ਼ੂਲ ਜਿਹੜੇ ਦੋਸ਼ ਲਾ ਕੇ ਪੈਸੇ ਦਾ ਜਿਹੜਾ ਗਵਨ ਹੈ ਉਹ ਤੇ ਉਹ ਉਹਨੂੰ ਪੜਦਾ ਪਾਣਾ ਚਾਹੁੰਦੇ ਨੇ ਅਸੀਂ ਇਸ ਗੱਲ ਦੀ ਜਿਹੜੀ ਨਿੰਦਾ ਕਰਦੇ ਆਂ ਔਰ ਇਸ ਸਬੰਧ ਵਿੱਚ ਹੀ ਅਸੀਂ ਜਿਹੜੀ ਹੈ ਤੁਹਾਡੇ ਸਾਹਮਣੇ ਜਿਹੜੀ ਹੈ ਅਸੀਂ ਪ੍ਰੈਸ ਕਾਨਫਰੰਸ ਤੇ ਲਈ ਤੁਹਾਨੂੰ ਅਸੀਂ ਸੱਦਾ ਦਿੱਤਾ ਔਰ ਤੁਸੀਂ ਸੱਦੇ ਤੇ ਸਾਡੇ ਆਏ ਉਸ ਤੇ ਲਈ ਧੰਨਵਾਦ ਔਰ ਇਸ ਦੇ ਨਾਲ ਅਸੀਂ ਜੋ ਭਾਰਤੀ ਜਨਤਾ ਪਾਰਟੀ ਹੈ ਜੋ ਪਿਛਲੇ ਦਿਨੀ ਜੋ ਇਲੈਕਟ੍ਰੋਨਿਕ মিডিਆ ਹੈ ਪ੍ਰਿੰਟ মিডিਆ ਹੈ سوشل মিডিਆ ਹੈ ਉਹਨਾਂ ਨਾਲ ਜੁੜੇ ਜਿਹੜੇ ਪੱਤਰਕਾਰ ਨੇ ਉਹਨਾਂ ਦੇ ਉੱਤੇ ਜਿਹੜਾ ਉਹ ਉਹਨਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਉਹਨਾਂ ਨੂੰ ਡਰਾਉਣ ਧਮਕਾਉਣ ਦੇ ਲਈ ਉਹਨਾਂ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ ਜੇ ਪੰਜਾਬ ਦੇ ਪੈਸੇ ਦਾ ਪੰਜਾਬ ਦੇ ਲੋਕਾਂ ਦਾ ਪੰਜਾਬ ਸਰਕਾਰ ਦਾ ਹੈਲੀਕਾਪਟਰ ਹੈ ਉਹ ਹੈਲੀਕਾਪਟਰ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਵਰਤਿਆ ਜਾਣਾ ਚਾਹੀਦਾ ਹੈ ਲੇਕਿਨ ਉਹਨਾਂ ਨੇ ਆਪਣੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਜਿਹੜੇ ਕਹਿੰਦੇ ਸੀਗੇ ਕਿ ਮੈਂ ਵੈਗਨਾਰ ਗੱਡੀ ਵਿੱਚ ਘੁੰਮਾਂਗਾ ਕੋਈ ਸਿਕਿਉਰਿਟੀ ਨਹੀਂ ਲਵਾਂਗਾ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਸਰਕਾਰੀ ਸਹੂਲਤ ਹੈ ਉਹ ਲੈਣ ਤੋਂ ਇਨਕਾਰ ਕਰਦਾ ਸੀ ਲੇਕਿਨ ਅੱਜ ਉਹ 5 ਸਟਾਰ ਦੀਆਂ ਸਹੂਲਤਾਂ ਲੈ ਰਹੇ ਨੇ ਸਰਕਾਰ ਦਾ ਸਰਕਾਰੀ ਹੈਲੀਕਾਪਟਰ ਹੈ ਉਹਦਾ ਜਿਹੜਾ ਮਿਸਯੂਜ਼ ਕਰ ਰਹੇ ਨੇ ਔਰ ਦੂਸਰਾ ਪੰਜਾਬ ਦੇ ਜਿਹੜੇ ਸਰਮਾਇਆ ਉਹ ਸਰਮਾਇਆ ਨੂੰ ਸੰਨ ਲਾਈ ਜਾ ਰਹੀ ਹੈ ਔਰ ਉਹ ਸਰਮਾਇਆ ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਦੇ ਰੈਵਨਿਊ ਦਾ ਜਿਹੜਾ ਆਂਦਾ ਹੈ ਜੀਐਸਟੀ ਦਾ ਪੈਸਾ ਆਂਦਾ ਹੈ ਜਾਂ ਹੁਣ ਵਸੀਲਿਆਂ ਤੋਂ ਜਿਹੜੇ ਰੁਪਏ ਆਂਦੇ ਨੇ ਉਸ ਨੂੰ ਬੁਰੇ ਤਰੀਕੇ ਨਾਲ ਜਿਹੜਾ ਪਾਰਟੀ ਜਿਹੜੀ ਹੈ ਪੰਜਾਬੀਆਂ ਦੇ ਹੱਕਾਂ ਦੇ ਉੱਤੇ ਡਾਕਾ ਮਾਰ ਰਹੀ ਹੈ ਔਰ ਉਹਦੇ ਨਾਲ ਜਿਹੜੇ ਪੱਤਰਕਾਰ ਨੇ ਆਮ ਜਨਸ ਦਾ ਲੋਕ ਨੇ ਜਿਹੜੇ ਸਰਕਾਰ ਦੇ ਖਿਲਾਫ ਕਿਸੇ ਤਰ੍ਹਾਂ ਦੀ اپنی آواز بلند ਕਰਦੇ ਨੇ ਉਹਨਾਂ ਦੀ ਆਵਾਜ਼ ਨੂੰ بلند ਕਰਨ ਦੇ ਲਈ ਜਿਹੜੀ ਉਹਨਾਂ ਦੀ ਆਵਾਜ਼ ਨੂੰ ਖਤਮ ਕਰਨ ਦੇ ਲਈ ਪੁਲਿਸ ਤੰਤਰ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ ਔਰ ਪੁਲਿਸ ਦਾ ਗਲਤ ਇਸਤੇਮਾਲ ਕਰਕੇ ਜਿਹੜੀਆਂ ਪੰਜਾਬੀਆਂ ਦੀ ਆਵਾਜ਼ ਇਦਾਂ بلند ਜਿਹੜੀ ਹੈ ਆਵਾਜ਼ ਨੂੰ ਬੰਦ ਨਹੀਂ ਕੀਤਾ ਜਾ ਸਕਦਾ ਔਰ ਅਸੀਂ ਸਾਡੀ ਜਿਹੜੀ ਪਾਰਟੀ ਹੈ ਇਸ ਗੱਲ ਦੀ ਨਿੰਦਾ ਕਰਦੀ ਹੈ ਕੈਸਾ ਸਰ ਸਭ ਨੂੰ ਬਤਾਓ ਰੋਸ਼ ਹੈ ਆਪਾਂ ਜਿਸ 파ਟੀਆਂ ਦਾ ਇਹ ਪਹਿਲਾ ਦੱਸ ਜਿਹੜਾ ਇਹ ਨਵੀਂ ਪਾਲਿਸੀ ਹੈ 60% ਕੇਂਦਰ ਸਰਕਾਰ ਨੇ ਦੇਣਾ ਹੈ ਤੇ 40% ਸੂਬਾ ਸਰਕਾਰ ਨੇ ਦੇਣਾ ਹੈ ਇਸ ਤਰ੍ਹਾਂ ਦਾ ਤਜਰਬਾ ਸ਼ਾਇਦ ਤੁਹਾਡੇ ਧਿਆਨ ਵਿੱਚ ਹੋਏਗਾ ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਸਕੀਮ ਉਸ ਸਕੀਮ ਦੇ ਵਿੱਚ ਪਹਿਲਾ ਜੋ ਰੇਸ਼ੋ ਤੁਸੀਂ ਦੱਸੀ ਹੈ 90 10 ਦੀ ਇਸੇ ਤਰੀਕੇ ਨਾਲ 2017 ਤੱਕ ਹੁੰਦੀ ਸੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿੱਚ ਹੁਣ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿੱਚ 2020-20 ਦੇ ਵਿੱਚ ਬੀ ਦੇ ਵਿੱਚ ਉਹ ਸਕੀਮ 60 40 ਦੀ ਰੇਸ਼ਿਓ ਨਾਲ ਲਾਗੂ ਹੋਈ ਸਫਲਤਾਪੂਰਵਕ ਚੱਲ ਰਹੀ ਹੈ ਕਿਉਂਕਿ ਸਰਕਾਰਾਂ ਦੀ ਜਿਹੜੀ ਰਿਸਪੌਂਸਿਬਿਲਟੀ ਤੇ ਅਕਾਉਂਟੇਬਿਲਟੀ ਫਿਕਸ ਹੁੰਦੀ ਹੈ ਔਰ ਇਹਦੇ ਨਾਲ ਸਰਕਾਰਾਂ ਦਾ ਹੀ ਪੈਸਾ ਸਰਕਾਰਾਂ ਨੇ ਵੈਲਫੇਅਰ ਲਈ ਖਰਚ ਕਰਨਾ ਕਿ ਜਿਸ ਤਰੀਕੇ ਨਾਲ ਇਹ ਕਹਿ ਰਹੇ ਨੇ ਕਿਉਂਕਿ ਸਰਕਾਰ ਇਹ ਗੱਲ ਹਮੇਸ਼ਾ ਦਾਅਵੇ ਕਰਦੀ ਹੈ ਕਿ ਸਰਕਾਰ ਦਾ ਜਿਹੜਾ ਖਜ਼ਾਨਾ ਉਹ ਖਾਲੀ ਨਹੀਂ ਸਰ ਦਾ ਭਗਵਾਨ ਸਿੰਘ ਜੀ ਮਾਨ ਵੀ ਇਹ ਗੱਲ ਕਹਿੰਦੇ ਨੇ ਇਹ ਹਰਪਾਲ ਸਿੰਘ ਜੀ ਚੀਮਾ ਵੀ ਇਹ ਗੱਲ ਕਹਿੰਦੇ ਨੇ ਤਾਂ ਜਿਹੜੀ ਇਹ ਸਕੀਮ ਹੈ ਪਹਿਲਾਂ ਜਿਹੜੀ ਸਕੀਮ ਚੱਲਦੀ ਸੀ ਉਹਦੇ ਨਾਲ ਮਿਲਦੀ ਜੁਲਦੀ ਇਹ ਸਕੀਮ ਹੈ ਮੰਨਰੇਗਾ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿੱਚ ਤੁਸੀਂ ਉਹਨੂੰ ਸਟੱਡੀ ਕਰ ਲਓ ਕਿ 60 40 ਦੀ ਰੇਸ਼ਿਓ ਹੈ ਔਰ ਸੇਮ ਉਸੇ ਪੈਟਰਨ ਦੇ ਉੱਤੇ ਇਹ ਜਿਹੜੀ ਸਕੀਮ ਹੈ 60 40 ਦੀ ਮੰਨਰੇਗਾ ਦੇ ਵਿੱਚ ਲਾਗੂ ਕੀਤੀ ਗਈ ਹੈ ਅਗਰ ਇਸ ਨੂੰ ਲਾਗੂ ਜਿਹੜੀ ਸਕੀਮ ਹੋਈ ਹੈ ਜਿਆਦਾ ਮਸ਼ਹੂਰ ਜੀ ਰਾਮ ਜੀ ਨਾਲ ਮਸ਼ਹੂਰ ਹੋਈ ਹੈ ਅਸਲੇ ਦਾ ਨਾਮ ਜਿਹੜਾ ਹੈ ਵਿਕਸਿਤ ਪਾਤ ਰੋਜ਼ਗਾਰ ਅਜੀਬ ਕਾ ਗ੍ਰਾਮਿੰਨ 2025 ਐਕਟ ਹੈ ਅਗਰ ਟਾਈਮ ਟੂ ਟਾਈਮ ਸਰਕਾਰਾਂ ਜਿਹੜੀਆਂ ਉਹ ਤਬਦੀਲੀ ਕਰਦੀਆਂ ਰਹਿੰਦੀਆਂ ਨੇ ਸਰਕਾਰਾਂ ਲੋਕਾਂ ਦੇ ਹਿਤ ਲਈ ਨੇ ਸਰਕਾਰਾਂ ਲੋਕਾਂ ਦੀ ਬਿਹਤਰੀ ਲਈ ਨੇ ਔਰ ਇਹ ਜਿਹੜਾ ਐਕਟ ਬਣਿਆ ਇਹ ਲੋਕਾਂ ਦੀ ਬਿਹਤਰੀ ਲਈ ਬਣਿਆ ਔਰ ਇਸ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਉਹ ਨਹੀਂ ਹੈ ਜੀ ਜੀ ਇਹ ਜਿਹੜੀ ਸਕੀਮ ਹੈ ਨਾ ਬਦਲ ਕੇ ਜਿਹੜਾ ਹੈ ਉਹਨੂੰ ਬਦਲਣਾ ਪਿਆ ਦੂਜੀ ਗੱਲ ਹੈ ਉਹੀ ਲੋਕੀ ਦਾ ਨਾਮ ਲੰਦਾ ਫੋਨ ਵੀ ਕਰੇ ਜਾਂਦੇ ਨੇ ਸਾਨੂੰ ਲੱਗਦਾ ਨਾ ਕਿ ਇਸ ਪਾਸੇ ਗੁੰਡਾਗਰਦੀ ਹੋ ਰਹੀ ਹੈ ਦੇਖੋ ਉਧਰ ਕੋਲ ਮੁੱਦਾ ਨਹੀਂ ਹੈ اپੋਜੀਸ਼ਨ ਕੋਲ ਚਾਹੇ ਕਾਂਗਰਸ ਪਾਰਟੀ ਹੈ ਚਾਹੇ ਆਮ ਆਦਮੀ ਪਾਰਟੀ ਹੈ ਚਾਹੇ ਸ਼੍ਰੋਮਣੀ ਅਕਾਲੀ ਦਲ ਜਦੋਂ ਕਿਸੇ ਪਾਰਟੀ ਕੋਲ ਕੋਈ ਮੁੱਦਾ ਨਹੀਂ ਹੁੰਦਾ ਤਾਂ ਇਸ ਤਰ੍ਹਾਂ ਦੇ ਕਿਉਂਕਿ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਵੀ ਕਲॉज ਹੈ ਕਿ ਜਿੱਥੇ 6% ਬੈਨੀਫਿਟ ਮਿਲਦਾ ਸੀ ਉਹਦੀ ਜਗ੍ਹਾ ਤੇ 9% ਬੈਨੀਫਿਟ ਕਰ ਦਿੱਤਾ ਜਿੱਤੇ 100 ਦਿਨ ਦੀ ਗਰੰਟੀ ਰੋਜ਼ਗਾਰ ਦੀ ਸੀ ਉੱਥੇ 125 ਦਿਨ ਦੀ ਗਰੰਟੀ ਕਰ ਦਿੱਤੀ ਹੈ ਇਸ ਦੇ ਵਿੱਚ ਪੰਜਾਬੀਆਂ ਨੂੰ ਇਸ ਦਾ ਫਾਇਦਾ ਹੋਏਗਾ ਵਿਰੋਧੀਆਂ ਨੂੰ ਇਸ ਦਾ ਕੋਈ ਜਿਹੜਾ ਕਾਮਾ ਰੋਲੇ ਪਾ ਰਹੇ ਨੇ ਰੋਲਾ ਰੱਪਾ ਪਾ ਰਹੇ ਇਹਦਾ ਕੋਈ ਫਾਇਦਾ ਨਹੀਂ ਹੈ ਪਰ ਵਾਰ ਵਾਰ ਇਹ ਕਰਦੇ ਹੋ ਹੋ ਜੇ ਕਿ ਕੇਂਦਰ ਤੋਂ ਸਕੀਮ ਲੈ ਕੇ ਆਉਂਗੇ ਪਰ ਜਿਵੇਂ ਕਿ ਉਹ ਲੋਕਾਂ ਨੂੰ ਕਿਹਾ ਜਾਂਦਾ ਸਭ ਸਭ ਦਬ ਹੋ ਜਾਂਦੀ ਹੈ ਜਿਸ ਦਾ ਕਿ ਨੋਟ ਹੁੰਦਾ ਹੈ ਕਾਰਨ ਕੀ ਹੈ ਦੇਖੋ ਜਦੋਂ ਕਿਸੇ ਚੀਜ਼ ਦੀ ਪਰਸਪੈਕਸ਼ਨ ਬਣ ਜਾਏ ਨੈਰੇਟਿਵ ਬਣਾਉਣਾ ਹੈ ਪੰਜਾਬ ਦੇ ਵਿੱਚ ਕੁਝ ਐਸੇ ਸੰਗਠਨ ਨੇ ਜੋ ਇਹਨਾਂ ਗੱਲਾਂ ਦਾ ਹਮੇਸ਼ਾ ਵਿਰੋਧ ਕਰਦੇ ਨੇ ਜੋ ਪਿਛਲੇ ਸਮੇਂ ਦੌਰਾਨ ਤੁਸੀਂ ਦੇਖਿਆ ਕਿ ਚੰਡੀਗੜ੍ਹ ਦਾ ਮਸਲਾ ਸੀ ਤਾਂ ਚੰਡੀਗੜ੍ਹ ਦੇ ਉੱਤੇ ਕਿਹਾ ਗਿਆ ਕਿ ਚੰਡੀਗੜ੍ਹ ਦਾ ਅਧਿਕਾਰ ਹੁਣ ਖਤਮ ਹੋ ਜਾਏਗਾ ਤੁਸੀਂ ਦੇਖਿਆ ਹੋਣਾ ਕਿ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਜਗ੍ਹਾ ਨਹੀਂ ਦਿੱਤੀ ਗਈ ਯੂਨੀਵਰਸਿਟੀ ਦੇ ਵਿੱਚ ਜਿਹੜਾ ਇਲੈਕਸ਼ਨ ਸੀਗਾ ਉਹ ਇਲੈਕਸ਼ਨ ਵੀ ਸਿੰਡੀਕੇਟ ਦਾ ਹੋ ਰਿਹਾ ਲੇਕਿਨ ਇਹ ਮੈਰਿਟਿਬ ਬਣਾਇਆ ਜਾਂਦਾ ਕਿ ਅਸੀਂ ਬੀਜੇਪੀ ਦਾ ਵਿਰੋਧ ਕਰਨਾ ਬੀਜੇਪੀ ਦੇ ਜਿਹੜੇ ਪ੍ਰੋਗਰਾਮ ਨੇ ਵਿਕਸਿਤ ਭਾਰਤ ਦੇ ਜਿਹੜੇ ਪ੍ਰੋਗਰਾਮ ਨੇ ਚਾਹੇ ਆਟਾ ਦਾਲ ਸਕੀਮ ਹੈ ਸਵਸ਼ ਭਾਰਤ ਹੈ ਲੋਕਾਂ ਨੂੰ ਆਤਮ ਨਿਰਪਰ ਬਣਾਉਣ ਦੀ ਗੱਲ ਹੈ ਜਾਂ ਹੁਣ ਜਿਹੜਾ ਨਵਾਂ ਐਕਟ ਆਇਆ ਉਹਦੇ ਵਿੱਚ ਲੋਕਾਂ ਨੂੰ ਸਟਰੋਂਗ ਕਰਨ ਦੀ ਲੋਕਾਂ ਨੂੰ ਆਤਮ ਨਿਰਪਰ ਬਣਾਉਣ ਦੀ ਜਿਹੜੀ ਹੈ ਕੁਝ ਪੰਜਾਬ ਦੇ ਵਿੱਚ ਹਮੇਸ਼ਾ ਪਿਛਲੇ ਸਮੇਂ ਦੌਰਾਨ ਪੰਜਾਬ ਨੂੰ ਲੁੱਟਿਆ ਗਿਆ ਔਰ ਉਸ ਨੂੰ ਕੁੱਟਿਆ ਗਿਆ ਲੇਕਿਨ ਭਾਜਪਾ ਦੀਆਂ ਜਿੱਥੇ ਵੀ ਸਰਕਾਰਾਂ ਨੇ ਨਾ ਲੋਕਾਂ ਨੂੰ ਲੁੱਟਿਆ ਜਾਂਦਾ ਤੇ ਨਾ ਲੋਕਾਂ ਨੂੰ ਕੁੱਟਿਆ ਜਾਂਦਾ ਲੇਕਿਨ ਉਹ ਆਪਣਾ ਵਿਕਸਿਤ ਭਾਰਤ ਦਾ ਏਜੰਡਾ ਲੈ ਕੇ ਅਸੀਂ ਦਿਨ-ਪ੍ਰਤੀ ਦਿਨ ਵਧ ਰਹੇ ਹਾਂ ਔਰ ਤੁਸੀਂ ਇਹ ਦੇਖੋ ਅਗਰ ਭਾਰਤੀ ਜਨਤਾ ਪਾਰਟੀ ਦਾ ਇਹ ਲੋਕ ਵਿਰੋਧ ਕਰਦੇ ਸੀ ਪਹਿਲਾਂ ਸਾਨੂੰ 6% ਵੋਟ ਸੀ ਫਿਰ 9-8% ਹੋਇਆ ਹੁਣ ਤੁਸੀਂ ਦੇਖੋ 18% ਵੋਟ ਹੈ ਤੇ ਆਉਣ ਵਾਲੇ ਸਮੇਂ ਚ ਜਿਹੜੀ ਆ ਸਰਕਾਰ ਵੀ ਬਣੇਗੀ ਇਹ ਲੇਕਿਨ ਲੋਗਾ ਲੇਕਿਨ ਕੁਝ ਪਾਰਟੀਆਂ ਦਾ ਇੱਕ ਨੈਰੇਟਿਵ ਬਣਾ ਲਿਆ ਕਿ ਅਸੀਂ ਉਹਨਾਂ ਦਾ ਵਿਰੋਧ ਕਰਨਾ ਹੈ ਉਹ ਵਿਰੋਧ ਕਰ ਰਹੇ ਨੇ ਲੇਕਿਨ ਅਸੀਂ ਵਿਕਸਤ ਭਾਰਤ ਦੇ এজেন্ডੇ ਹਿਤ ਲੋਕਾਂ ਵਿੱਚ ਕੰਮ ਲੈ ਕੇ ਅਸੀਂ ਅੱਗੇ ਵਧ ਰਹੇ ਹਾਂ ਜਿਹੜਾ ਜਨਰਲ ਇੰਡਸਟਰੀ ਦਾ ਸੀ ਜਿਹੜਾ ਉਹ ਜੇ ਵਿਰੋਧ ਹੋਇਆ ਤਾਂ ਉਸ ਤੋਂ ਬਾਅਦ ਜਿਹੜਾ ਇਹ ਫੈਸਲਾ ਸੀ ਕੇਂਦਰ ਸਰਕਾਰ ਨੇ ਵਾਪਸ ਲੈ ਗਏ ਨਾ ਕਿ ਇਹ ਲਾਗੂ ਦਿਖੋ ਵਾਪਸ ਤੁਸੀਂ ਸਿਆਣੇ ਕਿ ਸਰਕਾਰਾਂ ਦੇ ਜਿਹੜੇ ਕੰਮ ਹੁੰਦੇ ਨੇ ਉਹ ਰਾਤੋਂ ਰਾਤ ਨਹੀਂ ਹੁੰਦੇ ਕੈਂਸਲੇ ਕੋਈ ਕਿਸੇ ਤਰ੍ਹਾਂ ਦੇ ਸਾਡੇ ਜੋ ਰੇਲਵੇ ਰਾਜ ਮੰਤਰੀ ਨੇ ਰਵਨੀਤ ਜੀ ਬਿੱਟੂ ਨੇ ਪ੍ਰੈਸ ਕਾਨਫਰੰਸ ਕਰਕੇ ਗਿਆ ਸੀ ਕਿ ਇਹ ਜਿਹੜਾ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨ ਕਰਾਉਣ ਦਾ ਪ੍ਰੋਸੈਸ ਹੈ ਇਸ ਦੇ ਵਿੱਚ ਟਾਈਮ ਲੱਗਾ ਇਨ ਦੀ ਮੀਨ ਟਾਈਮ ਵਾਈਸ ਪ੍ਰੈਜ਼ੀਡੈਂਟ ਦੀ ਜਿਹੜੀ ਇਲੈਕਸ਼ਨ ਸੀਗੀ ਇਲੈਕਸ਼ਨ ਦੇ ਦੌਰਾਨ ਪਾਰਟੀ ਨੂੰ ਮੌਕਾ ਮਿਲ ਗਿਆ ਤਾਂ ਜਦੋਂ ਉਹਨਾਂ ਨੇ ਆਪਣਾ ਕਾਰਜਵਾਰ ਸੰਭਾਲਿਆ ਵਾਈਸ ਪ੍ਰੈਜ਼ੀਡੈਂਟ ਜੀ ਨੇ ਤਾਂ ਉਹ ਇਲੈਕਸ਼ਨ ਦਾ ਪ੍ਰੋਸੈਸ ਸ਼ੁਰੂ ਹੋ ਗਿਆ ਅਨਾਉਂਸ ਹੋ ਗਿਆ ਡੇਟਾ ਵੀ ਅਨਾਉਂਸ ਹੋ ਗਿਆ ਵਿਰੋਧੀ ਪਾਰਟੀਆਂ ਨੂੰ ਕ੍ਰੈਡਿਟ ਆਪਣੇ ਢੰਗ ਨਾਲ ਲੈਣਾ ਉਹ ਲੈ ਰਹੇ ਨੇ ਤਾਂ ਲੇਕਿਨ ਜੋ ਪਾਰਟੀ ਪਾਰਟੀ ਨੇ ਡਿਸੀਜਨ ਲੈਣਾ ਕੋਈ ਵੀ ਫੈਸਲੇ ਲੈਣੇ ਆ ਪਾਰਟੀ ਨੇ ਉਹਦੇ ਵਿੱਚ ਟਾਈਮ ਲੱਗਦਾ ਰਾਤੋਂ ਰਾਤ ਕੋਈ ਨਹੀਂ ਕੋਕਸ ਸਿਧਾਂਤਿਕ ਰੂਪ ਦੇ ਵਿੱਚ ਅਗਰ ਤੁਸੀਂ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨ ਦਾ ਕਰਨਾ ਤਾਂ ਉਹਦਾ ਪ੍ਰੋਸੈਸ ਅਡਾਪਟ ਕਰਨਾ ਪਏਗਾ ਉਸ ਪ੍ਰੋਸੈਸ ਨੂੰ ਅਡਾਪਟ ਕਰਕੇ ਤੁਸੀਂ ਉਪ ਰਾਸ਼ਟਰਪਤੀ ਜੀ ਤੁਮ ਉਦੀ ਪ੍ਰਵਾਨਗੀ ਲੈਣੀ ਪਵੇਗੀ ਤਾਂ ਜਾ ਕੇ ਇਹ ਪ੍ਰੋਸੈਸ ਪੂਰਾ। ਕੈਸਾਬ ਜੀ। ਦੇਖੋ ਸਮੇ ਸਮੇਂ ਸਰਕਾਰਾਂ ਜਿਹੜੀਆਂ 1952 ਤੋਂ ਲੈ ਕੇ ਹੁਣ ਤੱਕ ਦਾ ਸਾਡਾ ਪੀਰੀਅਡ ਹੈ ਉਸ ਦੇ ਸਮਾਂ ਆਉਣ ਤੇ ਚਾਹੇ ਸੈਂਟਰ ਹੈ ਚਾਹੇ ਸਟੇਟ ਹੈ ਉਹ ਰਿਫਾਰਮਸ ਲੈ ਕੇ ਆਉਂਦੀਆਂ ਨੇ। ਰਿਫਾਰਮਸ ਜਿਹੜੇ ਹੁੰਦੇ ਨੇ ਉਹ ਲੋਕਾਂ ਦੇ ਹਿੱਤ ਵਿੱਚ ਹੁੰਦੇ ਨੇ। ਜਿਹਦੇ ਆਪਾਂ ਸੁਧਾਰ ਲੈ ਕੇ ਆਨੇ ਆ ਸੁਧਾਰ ਲੋਕਾਂ ਦੇ ਹਿੱਤ ਵਿੱਚ ਲੈ ਕੇ ਆਨੇ ਆ। ਉਹ ਸੁਧਾਰਾਂ ਦੇ ਤਹਿਤ ਅਗਰ ਕੋਈ ਲੋਕਾਂ ਨੂੰ ਇਸ ਗੱਲ ਦੀ ਪਸੰਦ ਹੁੰਦੀ ਹੈ ਸਰਕਾਰ ਤੁਸੀਂ ਇੱਕ ਗੱਲ ਦੇਖਿਆ ਹੋਣਾ ਜਦੋਂ ਖੇਤੀ ਕਾਨੂੰਨ ਇਸ ਦੇਸ਼ ਵਿੱਚ ਲਾਗੂ ਕੀਤੇ ਅਗਰ ਲੋਕਾਂ ਨੇ ਉਸ ਨੂੰ ਐਕਸੈਪਟ ਨਹੀਂ ਕੀਤਾ ਤਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਨਿਮਰਤਾ ਸਹਿਤ ਨਰਿੰਦਰ ਮੋਦੀ ਜੀ ਨੇ ਉਹਨਾਂ ਨੂੰ ਵਾਪਸ ਲਿਆ ਲੇਕਿਨ ਅੱਜ ਉਸ ਦੇ ਤਹਿਤ ਉਹ ਪਾਰਟੀਆਂ ਉਹ ਆਗੂ ਆਪਣੀ ਜੀਨਸ ਵੀ ਉੱਥੇ ਦੇ ਰਹੇ ਨੇ ਸਭ ਕੁਝ ਕਰ ਰਹੇ ਨੇ ਉਹਨੂੰ ਮੰਨ ਵੀ ਰਹੇ ਨੇ ਉਹੀ ਟੌਲੀਆਂ ਦਾ ਵਿਰੋਧ ਕਰਦੇ ਸੀ ਔਰ ਟੌਲੀਆਂ ਲੈ ਕੇ ਸਾਹਮਣੇ ਖੜੇ ਸਰ ਜੀ ਗੱਲ ਕਰੀਏ ਇਸ ਸਟੇਮ ਤਹਿਤ ਮਜ਼ਦੂਰਾਂ ਨੂੰ ਉਹਨ ਕਿਸ ਤਰ੍ਹਾਂ ਦਾ ਕੰਮ ਮਿਲੇਗਾ ਕਿਉਂਕਿ ਇਸ ਤੇ ਵੀ ਕਾਫੀ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਜੋ ਵਿਕਸਿਤ ਭਾਰਤ ਦਾ এজেন্ডਾ ਹੈ ਕਿ ਤੁਸੀਂ ਸਕੂਲ ਦੇ ਲਈ ਆਪਣਾ ਕੰਮ ਕਰਨਾ ਹੈ ਆਪਣਾ ਜਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ ਉਹਦੇ ਲਈ ਕੰਮ ਕਰਨਾ ਹੈ ਜਾਂ ਤੁਹਾਨੂੰ ਜਿਹੜੀ ਸਰਕਾਰ ਦੇ ਕੰਮ ਨੇ ਜਿਨ੍ਹਾਂ ਦੇ ਵਿੱਚ ਹਿੱਸੇਦਾਰੀ ਨੂੰ ਵਧਾਇਆ ਗਿਆ ਔਰ ਲੋਕਾਂ ਦੀ ਇਹਦੇ ਵੀ ਹਿੱਸੇਦਾਰੀ ਨੂੰ ਹੋਰ ਮਜ਼ਬੂਤ ਕੀਤਾ ਜਾਏਗਾ ਔਰ ਉਹਦੇ ਵਿੱਚ ਗਰੀਬ ਜਿਹੜੇ ਪਰਿਵਾਰ ਨੇ ਉਹਨਾਂ ਦੇ ਹਿੱਤ ਸੁਰੱਖਿਅਤ ਨੇ ਉਹਨਾਂ ਦੇ ਹਿੱਤਾਂ ਨੂੰ ਕਿਸੇ ਵੀ ਤਰ੍ਹਾਂ ਦਾ ਉਹਦੇ ਵਿੱਚ ਜਿਹੜਾ ਉਹ ਕਮਜ਼ੋਰ ਨਹੀਂ ਕੀਤਾ ਗਿਆ ਜੇ 100 ਦਿਨ ਦਾ ਰੁਜ਼ਗਾਰ ਸੀ ਤਾਂ 125 ਦਿਨ ਦਾ ਰੁਜ਼ਗਾਰ ਦਿੱਤਾ ਗਿਆ ਤਾਂ ਲੋਕਾਂ ਨੂੰ ਉਹਨਾਂ ਨੂੰ ਆਰਥਿਕ ਲਾਭ ਇਸ ਦਾ ਮਿਲੇਗਾ ਕਹਿੰਦਾ ਸਭ ਲਾਸਟ ਤੇ ਸੈਂਟਰ ਅਤੇ ਪੰਜਾਬ ਦੀ ਲੜਾਈ 'ਚ ਪੰਜਾਬ ਦੇ ਲੋਕਾਂ ਦਾ ਬਹੁਤ ਨੁਕਸਾਨ ਕਿ ਮੇਰੇ ਦੇਖੋ ਜੋ ਕੇਂਦਰ ਸਰਕਾਰ ਹੈ ਭਾਰਤੀ ਜਨਤਾ ਪਾਰਟੀ ਔਰ ਕੇਂਦਰ ਦੀ ਸਰਕਾਰ ਰਲ ਕੇ ਪੰਜਾਬ ਦੇ ਵਿਕਾਸ ਲਈ ਨਿਰੰਤਰ ਯਤਨਸ਼ੀਲ ਹੈ ਔਰ ਉਹਦੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਨਤੀਜੇ ਨਜ਼ਰ ਆਉਣਗੇ ਔਰ ਪਾਰਟੀ ਪਲੇਟਫਾਰਮ ਤੋਂ ਵੀ ਸਰਕਾਰ ਦੇ ਆਪਣੇ ਪਲੇਟਫਾਰਮ ਤੋਂ ਵੀ ਪੰਜਾਬੀਆਂ ਦੇ ਹਿੱਤਾਂ ਦੀ ਰਖਵਾਲੀ ਕੀਤੀ ਜਾਏਗੀ ਔਰ ਉਹਨਾਂ ਦਾ ਜਿਹੜਾ ਪੈਸਾ ਹੈ ਉਹਨਾਂ ਦੇ ਫੰਡ ਨੇ ਜੇ ਟੈਕਸ ਰਾਇਓ ਗਾਇਆ ਹੈ ਗਿਆ ਪੈਸਾ ਹੈ ਉਹ ਪੰਜਾਬੀਆਂ ਦੇ ਹਿੱਤ ਵਿੱਚ ਵਰਤਿਆ ਜਾਏਗਾ ਪੰਜਾਬੀਆਂ ਦੇ ਜਿਹੜੇ ਉਹਨਾਂ ਦਾ ਨੁਕਸਾਨ ਕਰਨ ਲਈ ਨਹੀਂ ਵਰਤਿਆ ਜਾਏਗਾ ਜਿਵੇਂ ਪੰਜਾਬ ਦਾ ਜਿਹੜਾ ਪੈਸਾ ਜਦੋਂ ਗੁਜਰਾਤ ਦਾ ਇਲੈਕਸ਼ਨ ਹੁੰਦਾ ਤਾਂ ਆਮ ਆਦਮੀ ਪਾਰਟੀ ਉੱਥੇ ਜਾ ਕੇ ਖਰਚਦੀ ਹੈ ਜੇ ਗੋਆ 'ਚ ਇਲੈਕਸ਼ਨ ਹੁੰਦਾ ਤਾਂ ਉੱਥੇ ਜਾ ਕੇ ਵਰਤਦੀ ਹੈ ਜੇ ਹਰਿਆਣੇ 'ਚ ਹੁੰਦਾ ਤਾਂ ਉੱਥੇ ਵਰਤਦੀ ਹੈ ਤੇ ਇਹ ਸਰਕਾਰਾਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਨੂੰ ਅੱਜ 4 ਲੱਖ ਕਰੋੜ ਦਾ ਕਰਜ਼ਾਈ ਕਰ ਦਿੱਤਾ ਹੈ ਅਗਰ ਇਸ ਕਰਜ਼ੇ ਤੋਂ ਬਚਾਇਆ ਜਾ ਸਕਦਾ ਤਾਂ ਭਾਰਤੀ ਜਨਤਾ ਪਾਰਟੀ ਹੀ ਬਚਾ ਸਕਦੀ ਹੈ ਹੋਰ ਕੋਈ ਪਾਰਟੀ ਕੋਲ ਨਾ ਕੋਈ ਅਜੰਡਾ ਹੈ ਨਾ ਪਾਲਿਸੀ ਹੈ ਨਾ ਹੀ ਉਹਨਾਂ ਕੋਲ ਕੋਈ ਕਿਸੇ ਤਰ੍ਹਾਂ ਦਾ ਪ੍ਰੋਗਰਾਮ ਹੈ ਨਵੰਬਰ ਮਹੀਨੇ ਦੀ ਪੈਨਸ਼ਨ ਨਾ ਬੜੇਪਾ ਪੈਨਸ਼ਨ ਨਾ ਅੰਗਰੇਨ ਪੈਨਸ਼ਨ ਦਾ ਬਣਾ ਦਿੰਦੇ ਨਹੀਂ ਤੋਂ ਦੀ ਪੋਸਟ ਤੋਂ ਬਾਹਰ ਹੋ ਜੀਏ ਲੋੜ ਦੇ ਵਿੱਚ ਦੇਖੋ ਅਗਰ ਸਰਕਾਰ ਦੇ ਕਿਸੇ ਕੰਮ ਦੀ ਕਾਰਜਸ਼ੈਲੀ ਦੇ ਉੱਤੇ ਕਿਸੇ ਤਰ੍ਹਾਂ ਦਾ ਪ੍ਰਸ਼ਨ ਚੁਣਿਆ ਜਾਂ ਐਡਮਿਨਿਸਟ੍ਰੇਟਿਵ ਲੈਵਲ ਤੇ ਪ੍ਰਸ਼ਨ ਚੁਣਿਆ ਅਗਰ ਸਾਡੇ ਧਿਆਨ ਵਿੱਚ ਆਏਗਾ ਅਟੇਥ ਜਿਲ੍ਹਾ ਦੇ ਪ੍ਰਧਾਨ ਜੀ ਨੇ ਹੋਰ ਸਾਡੇ ਆਗੂ ਨੇ ਉਹਨਾਂ ਨੂੰ ਦੱਸੋ ਤਾਂ ਜਿੱਥੇ ਕਿਤੇ ਦਿੱਕਤ ਹੈ ਅਸੀਂ ਉਸ ਨੂੰ ਹੱਲ ਕਰਾਵਾਂਗੇ ਪੰਜਾਬ ਸਰਕਾਰ ਇਹ ਵੀ ਕਹਿ ਰਹੀ ਹੈ